ਅੱਜ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਜੋ ਆ ਆਲਰੇਡੀ ਪਹੁੰਚ ਚੁੱਕੇ ਆ ਵਾਈਟ ਹਾਊਸ। ਉਹਨਾਂ ਦੀ ਪਹਿਲੀ ਮੀਟਿੰਗ ਹੋਣੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਨਾਲ, ਖਾਸ ਕਰਕੇ ਟੈਰਿਫਸ ਨੂੰ ਲੈ ਕੇ, ਯੂਐਸ ਤੇ ਕੈਨੇਡਾ ਦੇ ਰਿਲੇਸ਼ਨਸ ਨੂੰ ਲੈ ਕੇ। ਪਰ ਥੋੜੇ ਘੰਟੇ ਪਹਿਲਾਂ ਟਰੰਪ ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਆ ਭਈ ਸਾਨੂੰ ਜਿਹੜੀ ਆ ਬਾਹਲੀ ਜ਼ਰੂਰਤ ਨਹੀਂ ਹੈ ਕੈਨੇਡਾ ਦੀ, ਕੈਨੇਡਾ ਵਾਲਿਆਂ ਨੂੰ ਸਾਡੀ ਜਿਹੜੀ ਜ਼ਰੂਰਤ ਹੈਗੀ ਆ। ਅੱਜ ਦੀ ਜਿਹੜੀ CNN ਆ, ਉਹ ਇਹ ਰਿਪੋਰਟ ਕਰ ਰਹੀ ਆ ਵੀ ਜਿਹੜਾ ਟਰੰਪ ਉਹਨਾਂ ਨੇ ਟ੍ਰੇਡ ਵਾਰ ਸ਼ੁਰੂ ਕੀਤਾ ਸੀ, ਉਹਦੇ ਵਿੱਚ ਖਾਸ ਕਰਕੇ ਕੈਨੇਡਾ ਦੇ ਨਾਲ ਉਹ ਬੈਕਫਾਇਰ ਹੋਇਆ ਹੈਗਾ। ਸੋ ਅੱਜ ਦੀ ਜਿਹੜੀ ਜੋ ਮੀਟਿੰਗ ਆ, ਸਪੈਸ਼ਲੀ ਉਹ ਟੈਰਿਫਸ ਨੂੰ ਲੈ ਕੇ ਹੈਗੀ ਆ, ਕਿਉਂਕਿ ਇੰਨੇ ਸਾਲਾਂ ਦਾ ਜਿਹੜਾ ਫਰੈਂਡਲੀ ਮੁਲਕ, ਗੁਆਂਢੀ ਮੁਲਕ ਹੋਵੇ, ਸੈਕੰਡ ਬਿਗੇਸਟ ਟ੍ਰੇਡਿੰਗ ਪਾਰਟਨਰ ਹੋਵੇ, ਕਲੋਜ਼ੈਸਟ ਅਲਾਈ ਹੋਵੇ, ਸਾਰੇ ਫਰੰਟ ਤੇ, ਖਾਸ ਕਰਕੇ ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ, ਕਮਰਸ ਨੂੰ ਲੈ ਕੇ, ਤੇ ਰਿਲੇਸ਼ਨ ਜਿਹੜੇ ਖਰਾਬ ਹੋ ਜਾਣ, ਉਹ ਬਿਲਕੁਲ ਠੀਕ ਨਹੀਂ ਹੈ। ਇਹਦਾ ਜਿਹੜਾ ਬਹੁਤ ਸਾਰਾ ਅਸਰ ਹੋਇਆ, ਆਪਾਂ ਦੇਖ ਰਹੇ ਹਾਂ ਟੈਰਿਫਸ ਨੂੰ ਲੈ ਕੇ ਆਲਰੇਡੀ ਜਿਹੜੇ ਅਮਰੀਕਾ ਦੇ ਪੋਰਟਸ ਆ, ਚਾਹੇ ਓਕਲੈਂਡ, ਸਿਆਟਲ, ਲਾਸ ਐਂਜਲਸ, ਸ਼ਿਕਾਗੋ, ਉਹ ਬਹੁਤ ਕੋਈ ਐਕਟੀਵਿਟੀ ਨਹੀਂ ਹੋ ਰਹੀ। ਬਹੁਤ ਜ਼ਿਆਦਾ ਜਿਹੜਾ ਉੱਥੇ ਇਸ ਵੇਲੇ ਸਟੈਂਡ ਸਟਿਲ ਕਹਿ ਸਕਦੇ ਹੈਗੇ ਆ। ਕੈਨੇਡਾ ਤੇ ਯੂਐਸ ਨੇ ਫ੍ਰੀ ਟ੍ਰੇਡ ਦਹਾਕਿਆਂ ਬੰਨੀ ਜਿਹੜਾ ਆ ਉਹ ਸ਼ੇਅਰ ਕੀਤਾ, ਤੇ ਪਰ ਜਿਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਹੋਣੀ ਸਵੀਪਿੰਗ ਕਹਿੰਦੇ ਟੈਰਿਫ ਚੇਂਜਸ ਲੈ ਕੇ ਆਏ, ਉਹਦੇ ਨਾਲ ਇਹ ਸਾਰਾ ਜਿਹੜਾ ਆ ਉੱਪਰ ਥੱਲੇ ਹੋ ਗਿਆ। ਫਰਵਰੀ ਮਹੀਨੇ ਤੱਕ ਦੋਨੋਂ ਮੁਲਕ ਜਿਹੜੇ ਸੀ ਉਹ ਯੂਐਸ ਮੈਕਸੀਕੋ ਜਿਹੜੀ ਕੈਨੇਡਾ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੋਇਆ ਸੀ, ਟਰੰਪ ਉਹਨਾਂ ਨੇ ਪਹਿਲੀ ਟਰਮ 'ਚ ਖੁਦ ਕੀਤਾ ਸੀ USMCA, ਜੋ 2020 ਦੇ ਵਿੱਚ ਰੈਟੀਫਾਈ ਕੀਤਾ ਗਿਆ ਸੀ। ਸੋ ਉਸ ਨੂੰ ਹੀ ਚੇਂਜ ਕਰ ਦਿੱਤਾ। ਉਹ ਤੋਂ ਬਾਅਦ 25% ਟੈਰਿਫ ਜਿਹੜੇ ਆ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਲਾ ਦਿੱਤੇ, ਤੇ ਉਹ ਤੋਂ ਬਾਅਦ ਜਿਹੜਾ ਆ ਹੁਣ ਆਪਾਂ ਦੇਖਦੇ ਹਾਂ ਵੀ ਖਾਸ ਕਰਕੇ ਕੈਨੇਡੀਅਨਸ, ਉਹਨਾਂ ਨੇ ਅਮਰੀਕਾ ਦੀਆਂ ਚੀਜ਼ਾਂ ਨੂੰ ਖਰੀਦਣ ਦੇ ਉੱਤੇ ਇਹ ਕਹਿ ਦਿੱਤਾ ਵੀ ਅਸੀਂ ਬੰਦ ਕਰਨ ਜਾ ਰਹੇ ਹਾਂ, ਸਿਰਫ ਬਾਈ ਜਿਹੜੀਆਂ ਚੀਜ਼ਾਂ ਉਹੀ ਕਰੋ ਜਿਹੜੀਆਂ ਕੈਨੇਡਾ ਦੇ ਵਿੱਚ ਮੇਡ ਹੈਗੀਆਂ। ਕੈਨੇਡੀਅਨ ਲੋਕਾਂ ਨੇ ਅਮਰੀਕਾ ਦੇ ਵਿੱਚ ਟਰੈਵਲ ਕਰਨਾ ਜਿਹੜਾ ਬੰਦ ਕਰ ਦਿੱਤਾ। ਸੋ ਇਹਦਾ ਜਿਹੜਾ ਕਾਫੀ ਜ਼ਿਆਦਾ ਅਸਰ ਪਿਆ ਹੈਗਾ।
ਜੀ ਬਿਲਕੁਲ ਹਰਜੋਤ ਸਿੰਘ ਜੀ, ਜਿਹੜਾ ਟਰੰਪ ਤੇ ਕਾਰਨੀ ਹੋਣਾ ਦੀ ਮੁਲਾਕਾਤ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਮੀਟਿੰਗ ਤੋਂ ਪਹਿਲਾਂ ਟਰੰਪ ਹੋਣਾ ਦਾ ਇਦਾਂ ਦਾ ਬਿਆਨ ਜਿਹੜਾ ਉਹ ਆਉਣਾ ਵੀ ਤੁਹਾਨੂੰ ਸਾਡੀ ਜ਼ਰੂਰਤ ਆ, ਸਾਨੂੰ ਤੁਹਾਡੀ ਜ਼ਰੂਰਤ ਨਹੀਂ ਆ, ਇਹ ਪਤਾ ਨਹੀਂ ਇਸ ਤੋਂ ਕੀ ਜਿਹੜਾ ਆ ਉਹ ਪੇਸ਼ ਜਿਹੜਾ ਰਾਸ਼ਟਰਪਤੀ ਟਰੰਪ ਕਰਨਾ ਚਾਹੁੰਦੇ ਆ। ਬੀਤੇ ਦਿਨਾਂ 'ਚ ਇੱਕ ਇੰਟਰਵਿਊ 'ਚ ਉਹਨਾਂ ਨੂੰ ਪੁੱਛਿਆ ਗਿਆ ਸੀਗਾ ਵੀ ਚਾਈਨਾ ਦੇ ਨਾਲ ਜਿਹੜਾ ਡੈਫਿਸਿਟ ਸੀਗਾ, ਉਹਦਾ ਹੁਣ ਕਿੱਦਾਂ ਜਿਹੜਾ ਚੱਲ ਰਿਹਾ ਟ੍ਰੇਡ ਵਾਰ ਦੇ ਦਰਮਿਆਨ। ਕਹਿੰਦੇ ਅਮਰੀਕਨ ਪਹਿਲੋਂ ਬਿਲੀਅਨਸ ਆਫ ਡਾਲਰ ਦਿੰਦੇ ਸੀਗੇ, ਹੁਣ ਟ੍ਰੇਡ ਹੋ ਨਹੀਂ ਰਿਹਾ, ਸੋ ਅਸੀਂ ਬਿਲੀਅਨਸ ਆਫ ਡਾਲਰ ਬਚਾ ਰਹੇ ਹਾਂ। ਕੀ ਰਾਸ਼ਟਰਪਤੀ ਟਰੰਪ ਆਪਣੀ ਸਮਝ ਜਿਹੜੀ ਟ੍ਰੇਡ ਵਾਰ ਨੂੰ ਲੈ ਕੇ ਇਦਾਂ ਜਿਹੜੀ ਉਹ ਦਿਖਾ ਰਹੇ ਆ? ਅੰਦਰ ਖਾਤੇ ਕੀ ਜਿਹੜਾ ਉਹ ਚੱਲ ਰਿਹਾ ਕਿ ਔਨ ਦਾ ਵਿਮ, ਜਿੱਦਾਂ ਕਹਿ ਦਿੰਦੇ ਆ ਵੀ ਜੋ ਮਨ ਚ ਆਇਆ ਵੀ ਉਦਾਂ ਹੀ ਜਿਹੜਾ ਉਹ ਕਰੀ ਜਾਣਾ ਆ, ਤੇ ਇਹਦੇ ਖਾਮਿਆਜ਼ੇ ਇਵੈਂਚੁਅਲੀ ਜਿਹੜੇ ਉਹ ਭੁਗਤਣੇ ਕਿਹਨਾਂ ਨੂੰ ਪੈਣੇ ਆ? ਨੋ ਡਾਊਟ ਕੈਨੇਡਾ ਤੇ ਅਮਰੀਕਾ ਦੇ ਵਿੱਚ ਆਮ ਲੋਕ ਤਾਂ ਇੱਕ ਦੂਜੇ ਦੇ ਨਾਲ ਹੀ ਜਿਹੜਾ ਮਿਲ ਕੇ ਜਿਹੜਾ ਚੱਲਣ ਵਾਲੀ ਜਿਹੜੀ ਗੱਲ ਆ, ਪਰ ਹੁਣ ਇਹ ਕਾਫੀ ਜ਼ਿਆਦਾ ਜਿਹੜਾ ਇਸ ਦੇ ਵਿੱਚ ਰੌਲਾ ਰੱਪਾ ਜਿਹੜਾ ਉਹ ਪੈ ਗਿਆ। ਬਾਰ-ਬਾਰ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦੀ ਜਿਹੜੀ ਉਹ ਗੱਲ ਕਰਨੀ, ਜਿਸ ਦੇ ਬਾਰੇ ਉਹਨਾਂ ਨੇ ਕਹਿਣਾ ਵੀ ਮੈਂ ਇਹ ਐਵੇਂ ਹਵਾ 'ਚ ਫੜਾ ਨਹੀਂ ਮਾਰ ਰਿਹਾ, ਰਾਸ਼ਟਰਪਤੀ ਟਰੰਪ ਦਾ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਹਿਣਾ, ਉਹ ਹੁਣ ਦੇਖਣ ਵਾਲੀ ਗੱਲ ਆ। ਕਾਰਨੀ ਜਿੱਤਣ ਤੋਂ ਬਾਅਦ ਚ ਕਹਿੰਦੇ ਵੀ ਮੈਂ ਸਾਰੇ ਕੈਨੇਡੀਅਨਸ ਉਹਨਾਂ ਨੂੰ ਰਿਪਰੈਜ਼ੈਂਟ ਕਰੂੰਗਾ ਤੇ ਟਰੰਪ ਦੇ ਮੂਹਰੇ ਜਿਹੜਾ ਉਹ ਤਗੜਾ ਸਟੈਂਡ ਲਊਂਗਾ। ਸੋ ਅੱਜ ਦੀ ਮੁਲਾਕਾਤ ਦੇ ਵਿੱਚ ਦੇਖਣ ਵਾਲੀ ਗੱਲ ਰਹੇਗੀ ਵੀ ਮਾਰਕ ਕਾਰਨੀ ਕੀ ਸਟੈਂਡ ਜਿਹੜਾ ਇੱਥੇ ਲੈ ਸਕਦੇ ਆ। ਅਮਰੀਕਾ ਤੇ ਕੈਨੇਡਾ ਦਾ ਰਿਸ਼ਤੇ ਸੁਧਰਨਗੇ ਜਾਂ ਹੋਰ ਵਿਗੜਨਗੇ, ਇਹ ਜਿਹੜੀਆਂ ਆਉਂਦੇ ਦਿਨਾਂ ਦੇ ਵਿੱਚ ਜਾਂ ਇਹ ਜਿਹੜੀ ਗੱਲਬਾਤ ਆ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਹੋਰ ਜ਼ਿਆਦਾ ਕਲੀਅਰ ਜਿਹੜਾ ਹੋਊਗਾ। 3 ਮਈ ਤੋਂ ਆਲਰੇਡੀ ਜਿਹੜੇ 25% ਹਰਜੋਤ ਸਿੰਘ ਜੀ ਆਟੋ ਪਾਰਟਸ ਦੇ ਉੱਤੇ, ਆਟੋਜ਼ ਦੇ ਉੱਤੇ ਜਿਹੜੇ ਟੈਰਿਫ ਆ ਉਹ ਸ਼ੁਰੂ ਹੋ ਚੁੱਕੇ ਆ, ਜੋ ਕੈਨੇਡਾ ਤੋਂ ਗੱਡੀਆਂ ਬਣ ਕੇ ਜਿਹੜੀਆਂ ਉਹ ਆਉਂਦੀਆਂ ਆ। ਸੋ ਸਿਚੁਏਸ਼ਨ ਕਾਫੀ ਜ਼ਿਆਦਾ ਡਗਮਗਾਈ ਹੈ, ਜਿਹਨੂੰ ਕਹਿ ਦਿੰਦੇ ਹੁੰਦੇ ਆ ਵੀ ਲੜਖੜਾ ਰਹੀ ਆ। ਬਿਲੀਅਨਸ ਆਫ ਡਾਲਰਸ ਦਾ ਜਿਹੜਾ ਸਮਾਨ ਆ ਉਹ ਇੱਕ ਦੂਜੇ ਦੇ ਨਾਲ ਦੇਸ਼ਾਂ ਦੇ ਵਿੱਚ ਜਿਹੜਾ ਉਹ ਜਾਂਦਾ ਆ। ਚਾਈਨਾ ਦੇ ਨਾਲ ਹਰਜੋਤ ਸਿੰਘ ਜੀ ਪੇਚਾ ਲਿਆ ਜਾਂ ਪੰਗਾ ਲਿਆ ਜਾਂ ਉਹਨਾਂ ਨਾਲ ਸਿੰਗ ਫਸਾਏ, ਉਹ ਸਮਝ ਆਉਂਦੀ ਆ ਵੀ ਇੱਕ ਬਹੁਤ ਤਗੜੀ ਜਿਹੜੀ ਇਕਨੋਮੀ ਜੋ ਕਿ ਅਮਰੀਕਾ ਨੂੰ ਹਰ ਥਾਂ ਦੇ ਉੱਤੇ ਥੱਲੇ ਲਾਉਣਾ ਚਾਹੁੰਦੀ ਆ, ਵੀ ਉਹਨਾਂ ਦੇ ਨਾਲ ਤੁਸੀਂ ਪੰਗਾ ਜਿਹੜਾ ਉਹ ਲੈ ਰਹੇ ਆ। ਆਪਣੇ ਗੁਆਂਢੀਆਂ ਦੇ ਨਾਲ ਲੜਦੇ ਹੋਏ ਤੇ ਬਾਹਰ ਵੀ ਦੂਰ ਵੀ ਜਿਹੜਾ ਉਹ ਲੜਾਈ ਜਿਹੜੀ ਉਹ ਰੱਖਣੀ, ਉਹ ਅਮਰੀਕਾ ਦੀ ਐਨਰਜੀ ਜਿਹੜੀ ਖਾਸੀ ਜਿਹੜੀ ਇਸ ਦੇ ਵਿੱਚ ਜਾ ਸਕਦੀ ਆ। ਬਹੁਤ ਸਾਰੇ ਜਿਹੜੇ ਕ੍ਰਿਟਿਕਸ ਆ ਉਹ ਇਸ ਹਿਸਾਬ ਦੇ ਨਾਲ ਕਹਿੰਦੇ ਆ। ਰੀਸੈਂਟਲੀ ਜਦੋਂ ਜਿਹੜੀ ਹਾਕੀ ਦੇ ਮੁਕਾਬਲੇ ਹੋਏ ਸੀ, ਜਿਹੜੀ ਆਈਸ ਹਾਕੀ ਦੇ ਮੁਕਾਬਲੇ ਹੋਏ ਸੀ, ਕੈਨੇਡੀਅਨਸ ਨੇ ਪਹਿਲੀ ਵਾਰ ਦੇਖਿਆ ਵੀ ਅਮਰੀਕਨ ਜਿਹੜੇ ਐਂਥਮ ਆ ਜਦ ਉਹ ਪਲੇ ਕੀਤਾ ਜਾ ਰਿਹਾ ਸੀਗਾ ਤੇ ਉਸ ਨੂੰ ਬੂ ਕੀਤਾ। ਨਹੀਂ ਤਾਂ ਕੈਨੇਡੀਅਨਸ ਬੜੇ ਮਾਈਲਡ ਜਿਹੇ ਬੰਦੇ ਜਿਹੜੇ ਉਹ ਮੰਨੇ ਜਾਂਦੇ ਆ, ਛੋਟੀ ਮੋਟੀ ਗੱਲ ਨੂੰ ਹੱਸ ਕੇ ਜਿਹੜਾ ਉਹ ਟਾਲਣ ਵਾਲੇ ਜਿਹੜੇ ਉਹ ਮੰਨੇ ਜਾਂਦੇ ਹੈਗੇ ਆ। ਟਰੰਪ ਹੁਣਾਂ ਨੇ ਇਸ ਟ੍ਰੇਡ ਵਾਰ ਦਾ ਜਿਹੜਾ ਸਾਰਾ ਕਹਿ ਸਕਦੇ ਵੀ ਭਾਂਡਾ ਫੈਂਟਨਲ ਦੀ ਸਮਗਲਿੰਗ ਦੇ ਉੱਤੇ ਜਿਹੜਾ ਉਹ ਭੰਡਿਆ ਹੈਗਾ। ਕਹਿੰਦੇ ਵੀ ਕੈਨੇਡਾ ਤੇ ਮੈਕਸੀਕੋ ਦੇ ਜ਼ਰੀਏ ਜੋ ਅਮਰੀਕਾ ਦੇ ਵਿੱਚ ਫੈਂਟਨਲ ਦਾਖਲ ਹੋ ਰਹੀ ਆ, ਉਹਦੇ ਕਰਕੇ ਜਿਹੜੀਆਂ ਅਸੀਂ ਇਹ ਸਾਰੀਆਂ ਚੀਜ਼ਾਂ ਤੇਜ਼ ਕਰ ਰਹੇ ਆ। ਉੱਦਾਂ ਇਲੈਕਸ਼ਨ ਦੇ ਵਿੱਚ, ਕੈਨੇਡੀਅਨ ਇਲੈਕਸ਼ਨ ਦੇ ਵਿੱਚ ਇਹ ਇੱਕ ਬਾਰਡਰ ਸਿਕਿਉਰਿਟੀ ਨੂੰ ਲੈ ਕੇ ਸਾਰੇ ਹੀ ਜਿਹੜੇ ਸਿਆਸਤਦਾਨ ਆ ਉਹ ਆਪੋ ਆਪਣੇ ਪੱਧਰ ਦੇ ਉੱਤੇ ਬਿਆਨ ਦਿੰਦੇ ਰਹੇ। ਕੋਈ ਕਹਿੰਦਾ ਸੀਗਾ ਵੀ ਬਾਰਡਰ ਦੇ ਉੱਤੇ ਸਿਕਿਉਰਿਟੀ ਦੇ ਵਿੱਚ ਅਸੀਂ ਨਵੀਂ ਟੈਕਨੋਲੋਜੀ ਦੇ ਨਾਲ ਉਹਨਾਂ ਨੂੰ ਲੈਸ ਕਰਾਂਗੇ, ਤੇ ਕਈ ਜਿਹੜੇ ਉਹ ਆਖਦੇ ਸੀਗੇ ਵੀ ਹੋਰ ਵਾਧੂ ਜਿਹੜੇ ਬਾਰਡਰ ਸਿਕਿਉਰਿਟੀ ਫੋਰਸਿਸ ਆ ਉਹਨਾਂ ਨੂੰ ਉੱਥੇ ਤੈਨਾਤ ਕੀਤਾ ਜਾਊਗਾ। ਆਲਰੇਡੀ ਕੈਨੇਡਾ ਦੇ ਦੁਆਰਾ ਇਸ ਟ੍ਰੇਡ ਵਾਰ ਤੋਂ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਬਾਰਡਰ ਦੇ ਉੱਤੇ ਸਿਕਿਉਰਿਟੀ ਦੇ ਉੱਤੇ ਮਨੀ ਜਿਹੜੀ ਉਹ ਸਪੈਂਡ ਕਰਨੀ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ। ਕਈ ਕੈਨੇਡੀਅਨਸ ਨੇ ਤਾਂ ਯੂਐਸ ਦੇ ਜਿਹੜੇ ਬਣੇ ਪ੍ਰੋਡਕਟਸ ਆ, ਉਹਨਾਂ ਦਾ ਬਾਈਕਾਟ ਵੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ। ਸੋ ਅੱਜ ਉਮੀਦ ਕਰਦੇ ਆ ਵੀ ਜਿਹੜੇ ਟਰੰਪ ਕਾਰਨੀ ਦੀ ਮੀਟਿੰਗ ਆ, ਉਸ ਦੇ ਦਰਮਿਆਨ ਇਹਨਾਂ ਰਿਸ਼ਤਿਆਂ ਨੂੰ ਰੀਸੈਟ ਜਿਹੜਾ ਉਹ ਕੀਤਾ ਜਾਵੇ। ਆਪਣੇ ਗਵਾਂਢੀਆਂ ਨਾਲ ਬਾਹਲਾ ਚਿਰ ਜਿਹੜਾ ਹਰਜੋਤ ਸਿੰਘ ਜੀ ਲੜ ਕੇ ਕਿਸੇ ਨੂੰ ਵੀ ਫਾਇਦਾ ਨਹੀਂ, ਨਾ ਕੈਨੇਡਾ ਨੂੰ ਫਾਇਦਾ, ਨਾ ਅਮਰੀਕਾ ਨੂੰ ਫਾਇਦਾ। ਹਾਂ, ਵੱਖਰੀ ਗੱਲ ਆ ਵੀ ਅਮਰੀਕਾ ਦੇ ਜਿਹੜੇ ਸਾਡੇ ਰਾਸ਼ਟਰਪਤੀ ਉਹ ਕਹਿ ਰਹੇ ਆ ਵੀ ਸਾਨੂੰ ਤੁਹਾਡੀ ਲੋੜ ਨਹੀਂ ਆ, ਤੁਹਾਨੂੰ ਜੇ ਲੋੜ ਆ ਤਾਂ ਤੁਸੀਂ ਉਸ ਹਿਸਾਬ ਦੇ ਨਾਲ ਮਿਲ ਕੇ ਜਿਹੜਾ ਉਹ ਚੱਲਿਆ ਜਾਵੇ। ਸੋ ਵਾਈਟ ਹਾਊਸ ਦੇ ਵਿੱਚ ਹਰਜੋਤ ਸਿੰਘ ਜੀ ਆਲਰੇਡੀ ਜਿਹੜੇ ਮਾਰਕ ਕਾਰਨੀ ਆ ਉਹ ਪਹੁੰਚ ਚੁੱਕੇ ਆ। ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਓਵਲ ਆਫਿਸ ਦੇ ਵਿੱਚ ਜਿਹੜੇ ਉਹ ਲੈ ਕੇ ਗਏ ਨੇ। ਕੱਲ ਉਦਾਂ ਜਦੋਂ ਮਾਰਕ ਕਾਰਨੀ ਪਹੁੰਚੇ ਤਾਂ ਕੋਈ ਬੜਾ ਐਡਾ ਵਧੀਆ ਸਵਾਗਤ ਨਹੀਂ ਦੇਖਣ ਨੂੰ ਮਿਲਿਆ। ਕੁਛ ਕੀ ਜਾਣੇ ਜਿਹੜੇ ਕੈਨੇਡੀਅਨ ਅਥਾਰਟੀਜ਼ ਦੇ ਜਾਂ ਇੱਕ ਛੁੱਟ ਜਿਹੜੇ ਆ ਅਮਰੀਕਾ ਦੇ ਜਿਹੜੇ ਉਹ ਆਏ ਆ। ਹਾਂ, ਰੈੱਡ ਕਾਰਪੇਟ ਜ਼ਰੂਰ ਜਿਹੜਾ ਉਹਨਾਂ ਦਾ ਵਿਛਿਆ ਹੋਇਆ ਸੀ, ਉਹ ਸੇਮ ਥਿੰਗ ਹੀ ਆ ਜਿੱਦਾਂ ਹਰਜੋਤ ਸਿੰਘ, ਜਿੱਦਾਂ ਮੋਦੀ ਵੀ ਆਪ ਆਪਣਾ ਕਹਿੰਦੇ ਕਾਰਪੇਟ ਨਾਲ ਹੀ ਕਈ ਵਾਰੀ ਲੈ ਆਉਂਦਾ ਆ। ਸੋ ਇੱਥੋਂ ਇਹ ਪਤਾ ਲੱਗਦਾ ਵੀ ਰਿਸ਼ਤੇ ਅਜੇ ਬਾਹਲੇ ਜ਼ਿਆਦਾ ਕੋਈ ਖਾਸ ਚੰਗੇ ਜਿਹੜੇ ਉਹ ਨਹੀਂ ਆ। ਸੋ ਉਮੀਦ ਕਰਦੇ ਆ ਵੀ ਅੱਜ ਦੀ ਮੀਟਿੰਗ ਤੋਂ ਬਾਅਦ ਚ ਕੁਝ ਜਿਹੜਾ ਉਹ ਫਰਕ ਆ ਉਹ ਨਜ਼ਰ ਆਵੇਗਾ।
ਪ੍ਰਾਈਮ ਮਿਨਿਸਟਰ ਮੀਡੀਆ ਦੇ ਨਾਲ ਜਿਹੜੇ ਆ ਕੈਨੇਡੀਅਨ ਐਮਬੈਸੀ ਦੇ ਵਿੱਚ 3 ਵਜੇ ਈਸਟਰਨ ਟਾਈਮ, ਜੋ ਸਾਡਾ 12 ਵਜੇ ਦਾ ਹੋਊਗਾ, ਉਸ ਟਾਈਮ ਦੇ ਉੱਤੇ ਗੱਲ ਕਰਨਗੇ। ਕਾਰਨੀ ਹੁਣਾਂ ਦੀ ਜਿਹੜੀ ਇਲੈਕਸ਼ਨ ਪਿਛਲੇ ਦਿਨਾਂ ਦੇ ਵਿੱਚ ਹੋਈ ਆ, ਜਿੱਤ ਹੋਈ ਆ, ਉਹ ਤੋਂ ਬਾਅਦ ਪਹਿਲੀ ਵਾਰੀ ਜਿਹੜੇ ਦੋਨੋਂ ਲੀਡਰ ਆ ਉਹ ਟ੍ਰੇਡ ਤੇ ਕੈਨੇਡਾ ਦਾ ਜਿਹੜਾ ਰਿਲੇਸ਼ਨਸ਼ਿਪ ਆ ਉਹ ਡਿਸਕਸ ਕਰਨਗੇ। ਤੇ ਪਿਛਲੇ ਹਫਤੇ ਕਾਰਨੀ ਹੁਣਾਂ ਨੇ ਇਹ ਕਿਹਾ ਸੀ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਤਾਂ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਜੋ ਐਤਵਾਰ ਨੂੰ NBC ਦੇ ਨਾਲ ਇੰਟਰਵਿਊ ਹੋਈ ਸੀ ਉਹਨਾਂ ਦੀ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ 51ਵੀਂ ਸਟੇਟ ਜਿਹੜੀ ਕੈਨੇਡਾ ਨੂੰ ਬਣ ਜਾਣਾ ਚਾਹੀਦਾ ਹੈਗਾ। ਕੁਝ ਮਿੰਟ ਹੋਏ ਆ, ਉਹ ਓਵਲ ਆਫਿਸ ਦੇ ਵਿੱਚ ਪਹੁੰਚ ਚੁੱਕੇ ਹੈਗੇ ਆ ਕੈਨੇਡਾ ਦੇ ਪ੍ਰਾਈਮ ਮਿਨਿਸਟਰ।
ਜੀ ਤੇ ਹਰਜੋਤ ਸਿੰਘ ਜੀ, ਪਾਵਰ ਮੂਵਸ ਜਿਹੜੇ ਉਹ ਦੇਖਣ ਨੂੰ ਮਿਲੇ, ਥੋੜਾ ਜਿਹਾ ਸੌਰੀ ਮੈਂ ਤੁਹਾਨੂੰ ਵਿੱਚ ਇੱਥੇ ਟੋਕ ਰਿਹਾ, ਇੱਥੇ ਥੋੜਾ ਜਿਹਾ ਦੱਸ ਜਾਈਏ, ਕਾਰਨੀ ਹੁਣਾਂ ਨੂੰ ਗੱਡੀ ਦੇ ਵਿੱਚ ਇੰਤਜ਼ਾਰ ਕਰਾਇਆ ਗਿਆ। ਵਾਈਟ ਹਾਊਸ ਨੇ ਵਿੱਚ ਜਿਹੜਾ ਆਉਣ ਤੋਂ ਉਹਨਾਂ ਨੂੰ ਡਿਲੇ ਜਿਹੜਾ ਉਹ ਕੀਤਾ ਗਿਆ। 11:30 ਵਜੇ ਉੱਥੇ ਦੇ ਲੋਕਲ ਟਾਈਮ ਮੁਤਾਬਕ ਪਹੁੰਚਣਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਕਾਰਨੀ ਹੁਣੀ ਜਿਹੜੇ ਉਹ ਉੱਥੇ ਵੇਟ ਕਰ ਰਹੇ ਗੱਡੀ 'ਚ, ਅਜੇ ਹਰੀ ਝੰਡੀ ਜਿਹੜੀ ਉਹਨਾਂ ਨੂੰ ਨਹੀਂ ਮਿਲੀ। ਸੋ ਬਿਹਾਈਂਡ ਸਕੇਜੂਲ ਜਿਹੜੇ ਉਹ ਚੱਲੇ ਆ। ਜਦ ਕਾਰਨੀ ਹੁਣੀ ਵਾਈਟ ਹਾਊਸ ਦੇ ਲਾਗੇ ਆਏ ਤਾਂ ਕਹਿੰਦੇ ਕੈਨੇਡੀਅਨ ਫਲੈਗ ਉਸੇ ਟਾਈਮ ਹੀ ਜਿਹੜਾ ਬਾਹਰ ਲਿਆ ਕੇ ਪੋਸਟ ਕੀਤਾ ਗਿਆ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ। ਦੋਨਾਂ ਨੇ ਕਹਿੰਦੇ ਹੱਥ ਮਿਲਾਏ ਤੇ ਕੋਈ ਬਾਡੀ ਲੈਂਗੁਏਜ ਦੇ ਮਾਹਰ ਬੜੇ ਧਿਆਨ ਦੇ ਨਾਲ, ਬਰੀਕੀ ਦੇ ਨਾਲ ਦੇਖ ਰਹੇ ਸੀਗੇ ਵੀ ਕਿੰਨੇ ਕਿਸੇ ਨੇ ਕੋਈ ਪਾਵਰ ਮੂਵ ਕੀਤਾ, ਵੀ ਕਿੱਦਾਂ ਦੀ ਹੈਂਡਸ਼ੇਕ ਜਿਹੜੀ ਹੋਈ ਆ। ਸੋ ਹਿਸਟੋਰੀਕਲੀ ਕਹਿੰਦੇ ਵੀ ਇਹ ਠੀਕ ਹੀ ਜਿਹੜਾ ਹੋ ਰਿਹਾ, ਓਵਰਆਲ ਕਿਸੇ ਨੇ ਕੋਈ ਪਾਵਰ ਮੂਵ ਜਿਹੜਾ ਉਹ ਨਜ਼ਰ ਜਿਹੜਾ ਉਹ ਨਹੀਂ ਆਇਆ। ਟਰੂਡੋ ਹੁਣਾਂ ਨੇ ਕਹਿੰਦੇ ਵੀ ਟਰੰਪ ਹੁਣਾਂ ਦੇ ਨਾਲ ਹੱਥ ਮਿਲਾਉਣ ਤੋਂ ਪਹਿਲਾਂ ਕਾਫੀ ਪ੍ਰੈਕਟਿਸ ਜਿਹੜੀ ਉਹ ਕੀਤੀ ਸੀਗੀ।
ਜਦ ਵਾਸ਼ਿੰਗਟਨ ਦੇ ਵਿੱਚ ਪਹਿਲਾਂ ਕੁਝ ਸਮਾਂ ਪਹਿਲਾਂ ਜਦੋਂ ਉਹ ਮੁਲਾਕਾਤ ਕਰਨ ਦੇ ਲਈ ਟਰੰਪ ਹੋਣਾ ਦੇ ਨਾਲ ਪਹੁੰਚੇ ਸੀਗੇ, ਪਰ ਕਹਿੰਦੇ ਅੱਜ ਇਦਾਂ ਦਾ ਕੋਈ ਸਾਈਨ ਨਜ਼ਰ ਨਹੀਂ ਆਇਆ ਹੈਗਾ।
ਜੀ, ਸੋ ਇਹ ਸਾਰੇ ਜਿਹੜੀ ਮੀਟਿੰਗ ਹੋਣੀ ਆ, ਉਹਦੇ ਵਿੱਚ ਕੌਣ-ਕੌਣ ਹੋਣਗੇ? ਜੋ ਇੱਕ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਡੋਮਿਨਿਕ ਲੀਬਲੈਂਕ, ਇਹ ਜੋ ਕੈਨੇਡੀਅਨ ਸਾਈਡ ਤੋਂ ਆ, foreign minister Melania Joly, public safety minister David McGuinty, Canada ਦੇ ਜਿਹੜੇ ਐਮਬੈਸਡਰ ਆ to US Christine Hillman, clerk of Privy Council John Handford, Carney ਦੇ ਜਿਹੜੇ ਇੰਟਰਮ ਚੀਫ ਆਫ ਸਟਾਫ ਆ ਮਾਰਕੋ ਮੈਂਡੋਸੀਨੋ ਤੇ ਸੀਨੀਅਰ ਐਡਵਾਈਜ਼ਰ ਲੀਜ਼ਾ ਜੋਰਗਨਸਨ। ਤੇ ਯੂਐਸ ਵਾਲੀ ਸਾਈਡ ਤੋਂ, ਸਾਡੀ ਸਾਈਡ ਤੋਂ ਹੋਊਗੇ ਯੂਐਸ ਦੇ vice president JD Vance, secretary of state Marco Rubio, secretary of commerce Howard Lutnick, US trade representative Jamieson Greer, Trump ਉਹਨਾਂ ਦੇ ਜਿਹੜੇ chief of staff Susie Wiles, deputy chief of staff Stephen Miller ਤੇ ਯੂਐਸ ਦੇ ਐਮਬੈਸਡਰ ਜਿਹੜੇ ਕੈਨੇਡਾ ਨੂੰ ਹੈਗੇ ਆ ਪੀਟ ਹੋਇਕਸਟਰਾ। ਇਹ ਸਾਰੇ ਜਿਹੜੇ ਆ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ। ਸੋ ਕਾਫੀ ਜਿਹੜੀ ਆ ਹਾਈ ਲੈਵਲ ਇਹ ਮੀਟਿੰਗ ਹੋਣ ਜਾ ਰਹੀ ਆ ਤੇ ਦੇਖਦੇ ਆ ਵੀ ਕੀ ਬਣਦਾ ਆ। ਟੈਨਸ਼ਨ ਜਿਹੜੀ ਆ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ ਕੈਨੇਡਾ ਦੇ ਨਾਲ ਯੂਐਸ ਦੀ, ਤੇ ਇੱਕ ਵਾਰੀ ਫੇਰ ਕਿਤੇ ਪ੍ਰੈਜ਼ੀਡੈਂਟ ਟਰੰਪ ਦੁਬਾਰਾ ਕੀ ਫੇਰ ਨਹੀਂ ਕਿਤੇ 51ਵੀਂ ਸਟੇਟ ਉਹਨਾਂ ਦੇ ਸਾਹਮਣੇ ਕਹਿ ਦਿੰਦੇ,
ਕਿਤੇ ਬਣਾ ਹੀ ਨਹੀਂ ਲਿਆਉਂਦੇ ਅੱਜ ਕਿਤੇ ਕਹਿਣ ਵੀ ਆ ਜਾ ਕਾਕਾ, ਤੈਨੂੰ ਕਲਾਵੇ ਚ ਲੈਨੇ ਆ ਤੇ ਇਹ ਤੈਨੂੰ ਬਣਾ ਦਿੰਨੇ ਆ ਅੱਜ 51ਵਾਂ ਸੂਬਾ। ਨਹੀਂ, ਇਹ ਗੱਲ ਤਾਂ ਉਹਨਾਂ ਨੇ ਕਹਿਣੀ ਕਹਿਣੀ ਆ ਵੀ ਦੇਖ ਵੀ ਜਿਹੜੇ ਪੀਅਰ ਪੋਲੀਵੀਏ ਨੂੰ ਹਰਾਉਣ ਦੇ ਵਿੱਚ ਮੇਰਾ ਬਹੁਤ ਵੱਡਾ ਯੋਗਦਾਨ ਰਿਹਾ। ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨੇ ਬਿਆਨ ਦਿੱਤਾ ਸੀਗਾ ਵੀ ਮੈਂ ਇਹ ਮਹਿਸੂਸ ਕਰਦਾ ਵੀ ਪੀਅਰ ਪੋਲੀਵੀਏ ਜਾਂ ਕੰਜ਼ਰਵੇਟਿਵਸ ਦੇ ਨਾਲੋਂ ਲਿਬਰਲਸ ਦੇ ਨਾਲ ਗੱਲਬਾਤ ਕਰਨੀ ਮੇਰੇ ਲਈ ਜ਼ਿਆਦਾ ਜਿਹੜੀ ਉਹ ਬੈਟਰ ਆ, ਉਹਦੇ ਨਾਲ ਡੀਲ ਬਣਾਉਣੀ ਜਿਹੜੀ ਆ ਉਹ ਸੌਖੀ ਆ। ਸੋ ਕਿਤੇ ਨਾ ਕਿਤੇ ਟਰੰਪ ਹੁਣਾਂ ਦੇ ਬਿਆਨਾਂ ਦਾ ਨੈਸ਼ਨਲਿਜ਼ਮ ਜਿਹੜੀ ਜਾਗੀ ਉੱਤੇ ਤੇ ਹੋਰ ਸਾਡੇ ਜਿਹੜੇ ਮੁੱਦੇ ਹੋਏ ਆ, ਉਹਦੇ ਵਿੱਚ ਟਰੰਪ ਹੁਣਾਂ ਦੇ ਬਿਆਨਾਂ ਦਾ ਇੱਕ ਹਿੱਸਾ ਤਾਂ ਜਿਹੜਾ ਜ਼ਰੂਰ ਰਿਹਾ ਆ। ਸੋ ਇਹ ਚਰਚਾ ਜਿਹੜੀ ਆ ਉਹ ਅੱਜ ਚੱਲ ਸਕਦੀ ਹੈ।